ਹਾਂਜੀ, ਆਪਾਂ ਹਾਜ਼ਰ ਹਾਂ ਜੀ C D P ਦੀ ਨਵੀਂ ਕਲਾਸ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ C D P ਦਾ ਜਿਹੜਾ ਤਿੰਨ ਪਾਰਟਸ ਦੇ ਵਿੱਚ ਸਿਲੇਬਸ ਡਿਵਾਈਡ ਕੀਤਾ ਗਿਆ ਸੀ, ਤਾਂ ਪਾਰਟ A ਆਪਣਾ ਸਾਰਾ ਹੋ ਚੁੱਕਿਆ ਹੈ ਜੀ, ਪਾਰਟ B ਵੀ ਆਪਾਂ ਸਾਰਾ ਕਰ ਚੁੱਕੇ ਹਾਂ, ਠੀਕ ਹੈ, A to Z ਆਪਣਾ ਸਾਰਾ ਕਵਰ ਹੋ ਗਿਆ। ਤੇ ਪਾਰਟ C ਹੈਗਾ ਜੀ ਲਰਨਿੰਗ ਐਂਡ ਪੈਡਾਗੋਜੀ, ਇਹ ਵੀ ਆਪਣਾ ਸਾਰਾ ਕਵਰ ਹੈ, ਸਿਰਫ ਲਾਸਟ ਚੈਪਟਰ ਆਪਣਾ ਰਹਿ ਗਿਆ ਸੀ, ਉਹ ਅੱਜ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ, ਠੀਕ ਹੈ। ਤਾਂ ਇਸ ਦੇ ਨਾਲ ਹੀ ਆਪਣਾ ਜਿਹੜਾ C D P ਦਾ ਪੂਰਾ ਸਿਲੇਬਸ ਹੈ ਉਹ ਸਾਰਾ ਕਵਰ ਹੋ ਗਿਆ। ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖਿਆ ਤਾਂ ਡੇਲੀ ਇੱਕ ਇੱਕ ਕਰਕੇ ਜਿਹੜੇ ਸਾਰੇ ਟੌਪਿਕ ਨੇ ਕਵਰ ਕਰਾਏ ਗਏ ਨੇ, ਸਾਰਾ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ ਕਲਾਸਿਸ ਦਾ। ਤੁਸੀਂ ਜ਼ਰੂਰ ਜਿਹੜਾ ਹੈ ਇੱਕ ਇੱਕ ਟੌਪਿਕ ਕਰਕੇ ਪਹਿਲਾ ਟੌਪਿਕ, ਦੂਜਾ, ਤੀਜਾ, ਇਸ ਤਰ੍ਹਾਂ ਆਪਣਾ ਸਿਲੇਬਸ ਜਿਹੜਾ ਪੂਰਾ ਕਵਰ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਅੱਜ ਆਪਾਂ ਜਿਹੜਾ ਚੈਪਟਰ ਕਰਨ ਜਾ ਰਹੇ ਹਾਂ ਉਹ ਕਰਾਂਗੇ ਜੀ ਫੈਕਟਰਸ ਵਾਲਾ। ਇਸ ਤੋਂ ਬਾਅਦ ਆਪਣਾ ਜਿਹੜਾ ਹੈ ਇੰਗਲਿਸ਼ ਸਟਾਰਟ ਕਰਾਂਗੇ, ਠੀਕ ਹੈ। ਫੈਕਟਰਸ ਕਿਹੜੇ ਕਵਰ ਕਰਨੇ ਨੇ? ਜਿਹੜੇ ਕਿ ਸਿੱਖਣ ਨੂੰ ਪ੍ਰਭਾਵਿਤ ਕਰਦੇ ਨੇ, ਇਹੀ ਟੌਪਿਕ ਹੈ। ਇਸ ਤੋਂ ਬਿਨਾਂ ਆਪਾਂ ਅੱਜ ਦੇ ਇਸ ਜਿਹੜੀ ਹੈ ਆਪਣਾ ਜਿਹੜਾ ਚੈਪਟਰ ਹੈ ਇਸ ਦੇ ਨਾਲ ਆਪਾਂ ਦੋ ਐਕਟ ਪੜਾਂਗੇ ਜੀ, ਜਿਸ ਦੇ ਵਿੱਚੋਂ ਹਰੇਕ ਸਾਲ ਕੁਐਸਚਨ ਪੁੱਛੇ ਹੀ ਪੁੱਛੇ ਜਾਂਦੇ ਨੇ। ਦੋ ਐਕਟ ਕਿਹੜੇ ਨੇ? ਇੱਕ ਹੈਗਾ ਜੀ R P W D act, ਠੀਕ ਹੈ ਜੀ, ਅਤੇ ਇੱਕ ਹੈਗਾ ਰਾਈਟ ਟੂ ਐਜੂਕੇਸ਼ਨ। ਤਾਂ ਇਹਨਾਂ ਦੇ ਵਿੱਚੋਂ ਮਿਨੀਮਮ ਤਿੰਨ ਤੋਂ ਚਾਰ ਕੁਐਸਚਨ ਜਿਹੜੇ ਨੇ ਹਰੇਕ ਸਾਲ ਪੀ ਐਸ ਟੈਟ ਦੇ ਵਿੱਚ ਬਣਦੇ ਨੇ, ਤਾਂ ਉਹ ਵੀ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਚੈਪਟਰ ਦਾ ਨਾਮ ਹੈਗਾ ਜੀ ਸਿੱਖਣ ਨੂੰ ਪ੍ਰਭਾਵਿਤ ਕਰਨ ਵਾਲੇ ਕਾਰਕ, ਯਾਨੀ ਉਹ ਕਾਰਕ ਜਿਹੜੇ ਕਿ ਲਰਨਿੰਗ ਨੂੰ ਅਫੈਕਟ ਕਰਦੇ ਨੇ, ਠੀਕ ਹੈ, ਉਹਦੇ ਬਾਰੇ ਆਪਾਂ ਜਿਹੜਾ ਪੜਾਂਗੇ। ਤਾਂ ਦੇਖੋ ਲਰਨਿੰਗ ਕੀ ਹੁੰਦੀ ਹੈ? ਕੋਈ ਚੀਜ਼ ਆਪਾਂ ਨਵੀਂ ਸਿੱਖਦੇ ਹਾਂ, ਉਹਨੂੰ ਆਪਾਂ ਲਰਨਿੰਗ ਕਹਿ ਦਿੰਦੇ ਹਾਂ, ਠੀਕ ਹੈ। ਕੋਈ ਵੀ ਨਵੀਂ ਚੀਜ਼ ਸਿੱਖ ਰਿਹਾ ਅਤੇ ਆਪਣੇ ਦਿਮਾਗ ਦੇ ਵਿੱਚ ਐਡ ਹੋਣ ਹੋ ਰਹੀ ਹੈ, ਉਹ ਕੀ ਹੈ? ਲਰਨਿੰਗ ਹੈ। ਤਾਂ ਹੁਣ ਜਿਹੜੇ ਫੈਕਟਰਸ ਨੇ ਉਹ ਤਿੰਨ ਟਾਈਪ ਦੇ ਹੁੰਦੇ ਨੇ ਜਿਹੜੇ ਕਿ ਲਰਨਿੰਗ ਨੂੰ ਪ੍ਰਭਾਵਿਤ ਕਰਦੇ ਨੇ। ਕਿੰਨੇ ਟਾਈਪ ਦੇ ਹੁੰਦੇ ਨੇ ਜੀ? ਤਿੰਨ ਟਾਈਪ ਦੇ, ਠੀਕ ਹੈ। ਕਿਹੜੇ ਕਿਹੜੇ ਹੁੰਦੇ ਨੇ? ਫਸਟ ਹੁੰਦੇ ਨੇ ਜੀ ਫਿਜ਼ੀਕਲੀ ਫੈਕਟਰ, ਯਾਨੀ ਕਿ ਸਰੀਰਕ ਕਾਰਕ। ਦੂਜੇ ਹੁੰਦੇ ਨੇ ਜੀ ਮਨੋਵਿਗਿਆਨਿਕ ਕਾਰਕ, ਯਾਨੀ ਸਾਈਕੋਲੋਜੀਕਲ ਫੈਕਟਰ। ਥਰਡ ਹੁੰਦੇ ਨੇ ਜੀ ਵਾਤਾਵਰਣਿਕ ਜਾਂ ਫਿਰ ਸਮਾਜਿਕ ਕਾਰਕ, ਯਾਨੀ ਕਿ ਇਨਵਾਇਰਮੈਂਟਲ ਜਾਂ ਫਿਰ ਸੋਸ਼ਲ ਫੈਕਟਰ, ਠੀਕ ਹੈ। ਤਾਂ ਇਹ ਤਿੰਨ ਟਾਈਪ ਦੇ ਜਿਹੜੇ ਕਾਰਕ ਨੇ ਇਹ ਅਫੈਕਟ ਕਰਦੇ ਨੇ ਲਰਨਰ ਨੂੰ ਅਤੇ ਉਸਦੀ ਲਰਨਿੰਗ ਨੂੰ, ਠੀਕ ਹੈ ਜੀ। ਕਿਵੇਂ ਅਫੈਕਟ ਕਰਦੇ ਨੇ ਅਤੇ ਕਿਹੜੇ ਕਿਹੜੇ ਨੇ ਉਹ ਆਪਾਂ ਅੱਗੇ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਫਿਜ਼ੀਕਲੀ ਫੈਕਟਰ। ਫਿਜ਼ੀਕਲ ਫੈਕਟਰ ਜਿਹੜੇ ਨੇ ਸਿੱਖਣ ਨੂੰ ਪ੍ਰਭਾਵਿਤ ਕਰਦੇ ਨੇ ਉਹ ਕਿਹੜੇ ਕਿਹੜੇ ਨੇ? ਦੇਖੋ ਜੀ, ਇਹਦੇ ਵਿੱਚ ਕਾਫੀ ਸਾਰੇ ਸਬ ਪੁਆਇੰਟ ਨੇ। ਜਿਵੇਂ ਪਹਿਲਾ ਹੋ ਗਿਆ ਸਰੀਰਕ ਸਿਹਤ। ਜੇਕਰ ਬੱਚੇ ਦੀ ਸਰੀਰ ਬੱਚੇ ਦੀ ਸਿਹਤ ਹੀ ਨਹੀਂ ਸਹੀ, ਕੀ ਉਹ ਪੜ੍ਹ ਪਾਏਗਾ? ਨਹੀਂ ਪੜ੍ਹ ਪਾਏਗਾ। ਕਿਉਂ? ਕਿਉਂਕਿ ਉਸਦਾ ਸਰੀਰ ਹੀ ਨਹੀਂ ਉਹਦਾ ਸਾਥ ਦੇ ਰਿਹਾ ਹੈਗਾ। ਆਪਾਂ ਕਹਿ ਦਿੰਦੇ ਹਾਂ ਨਾ ਵੀ ਪਹਿਲਾਂ ਆਪਣਾ ਸਰੀਰ ਹੈ, ਫਿਰ ਬਾਕੀ ਕੰਮ ਨੇ। ਤਾਂ ਜਿਹੜੀ ਆਪਣੀ ਬੋਡੀ ਹੈ, ਹੈਲਥ ਹੈ, ਉਹ ਜਿਹੜੀ ਆ ਬਹੁਤ ਵੱਡਾ ਰੋਲ ਅਦਾ ਕਰਦੀ ਹੈ ਲਰਨਿੰਗ ਦੇ ਵਿੱਚ। ਤਾਂ ਪਹਿਲਾ ਪੁਆਇੰਟ ਹੋਏਗਾ ਜੀ ਫਿਜ਼ੀਕਲ ਹੈਲਥ, ਠੀਕ ਹੈ। ਸੈਕਿੰਡ ਹੋਏਗਾ ਜੀ ਆਪਣੇ ਕੋਲ ਸੈਂਸੇਸ਼ਨ ਐਂਡ ਪਰਸੈਪਸ਼ਨ, ਯਾਨੀ ਕਿ ਸੰਵੇਦਨਾ ਅਤੇ ਪ੍ਰਤੱਖ ਗਿਆਨ। ਹੁਣ ਦੇਖੋ, ਜਿੰਨੀ ਜ਼ਿਆਦਾ ਪ੍ਰਤੱਖ ਗਿਆਨ ਦੀ ਸ਼ਕਤੀ ਹੋਏਗੀ ਬੱਚੇ ਦੇ ਵਿੱਚ, ਉਨਾ ਹੀ ਉਹ ਸਿੱਖਣ ਜਿਹੜਾ ਹੈ ਉਸਦਾ ਵੱਧ ਹੋਏਗਾ, ਠੀਕ ਹੈ। ਮੰਨ ਲਓ ਇੱਕ ਐਗਜ਼ਾਮਪਲ ਦੇ ਤੌਰ 'ਤੇ ਚੱਲੀਏ ਕਿ ਇੱਕ ਅੰਨਾ ਆਦਮੀ ਆ, ਮੰਨ ਲਓ ਕੋਈ ਦੇਖ ਨਹੀਂ ਸਕਦਾ ਹੈਗਾ, ਤਾਂ ਉਹ ਸਧਾਰਨ ਆਦਮੀ ਤੋਂ ਘੱਟ ਹੀ ਸਿੱਖੇਗਾ, ਇਹ ਗੱਲ ਸ਼ੋਰ ਹੈ, ਹੈ ਨਾ, ਕਿਉਂਕਿ ਕਿਤੇ ਨਾ ਕਿਤੇ ਉਸਦੀ ਕਮੀ ਜਿਹੜੀ ਆ ਉਹ ਦਿਖੇਗੀ।
ਗਿਆਨ ਇੰਦਰੀਆਂ ਵਿੱਚੋਂ ਕਿਸੇ ਇੱਕ 'ਤੇ ਵੀ ਨੁਕਸ ਹੋਊਗਾ ਤਾਂ ਉਹ ਰੁਕਾਵਟ ਪੈਦਾ ਕਰੇਗਾ ਹੀ ਕਰੇਗਾ। ਤਾਂ ਜਿਹੜਾ ਸੈਂਸੇਸ਼ਨ ਹੁੰਦਾ, ਯਾਨੀ ਕਿ ਗਿਆਨ ਇੰਦਰੀਆਂ ਹੁੰਦੀਆਂ ਨੇ, ਉਹ ਪ੍ਰੋਪਰ ਹੋਣੀਆਂ ਚਾਹੀਦੀਆਂ ਨੇ, ਵੇਖਣ, ਸੁਣਨ, ਸਾਰੀ ਚੀਜ਼ਾਂ ਸਹੀ ਹੋਣੀਆਂ ਚਾਹੀਦੀਆਂ ਨੇ ਫਿਜ਼ੀਕਲੀ ਪੱਖੋਂ, ਠੀਕ ਹੈ। ਜੇਕਰ ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਕਮੀ ਹੈ ਤਾਂ ਉਸਦੀ ਲਰਨਿੰਗ ਕਿਤੇ ਨਾ ਕਿਤੇ ਇਫੈਕਟ ਹੋਏਗੀ, ਠੀਕ ਹੈ ਜੀ। ਥਰਡ ਹੈਗਾ ਆਪਣੇ ਕੋਲ ਫਟੀਗ। ਫਟੀਗ ਯਾਨੀ ਥਕਾਵਟ। ਦੇਖੋ, ਸਰੀਰਕ ਅਤੇ ਮਾਨਸਿਕ ਥਕਾਵਟ ਜਿਹੜੀ ਆ ਉਹ ਆਪਾਂ ਨੂੰ ਅਕੇਵਾਂ ਪੈਦਾ ਕਰਦੀ ਹੈ। ਘਰ ਅਤੇ ਸਕੂਲ ਦੇ ਵਾਤਾਵਰਨ ਵਾਤਾਵਰਨ ਦੇ ਵਿੱਚ ਕਈ ਕਾਰਨ ਇਹੋ ਜਿਹੇ ਹੈਗੇ ਨੇ ਜਿਹੜੇ ਆਪਾਂ ਨੂੰ ਸਰੀਰਕ ਅਤੇ ਮਾਨਸਿਕ ਪੱਖੋਂ ਥਕਾਵਟ ਦੇ ਦਿੰਦੇ ਨੇ, ਹੈ ਨਾ। ਜਿਵੇਂ ਕਿ ਬੈਠਣ ਦੇ ਪ੍ਰਬੰਧ, ਬੈਠਣ ਦਾ, ਪੜ੍ਹਨ ਦਾ ਪ੍ਰਬੰਧ ਠੀਕ ਨਾ ਹੋਵੇ, ਆਪਣੇ ਘਰ ਦੇ ਵਿੱਚ ਮਾਹੌਲ ਇਹੋ ਜਿਹਾ ਨਾ ਹੋਵੇ, ਸਕੂਲ ਦੇ ਵਿੱਚ ਇਹੋ ਜਿਹਾ ਮਾਹੌਲ ਨਾ ਹੋ ਜਾਵੇ, ਹੈ ਨਾ, ਤਾਂ ਉਹ ਕੀ ਆ ਆਪਾਂ ਨੂੰ ਥਕਾਵਟ ਦੇ ਦਿੰਦਾ ਹੈ। ਤਾਂ ਇਸੇ ਤਰ੍ਹਾਂ ਬੱਚੇ ਹੁੰਦੇ ਨੇ, ਬੱਚੇ ਵੀ ਅੱਕ ਜਾਂਦੇ ਨੇ, ਹੈ ਨਾ, ਜੇਕਰ ਉਹਨਾਂ ਨੂੰ ਉਹਨਾਂ ਦਾ ਸਹੀ ਮਾਹੌਲ ਨਹੀਂ ਮਿਲਦਾ ਤਾਂ ਉਹ ਫਿਰ ਕਿਤੇ ਨਾ ਕਿਤੇ ਲਰਨਿੰਗ ਉਹਨਾਂ ਦੀ ਪ੍ਰਭਾਵਿਤ ਹੁੰਦੀ ਹੈ, ਠੀਕ ਹੈ। ਫੂਡ, ਖੁਰਾਕ ਹੋ ਗਿਆ, ਉਹ ਵੀ ਇਸੇ ਦੇ ਵਿੱਚ ਐਡ ਹੋਏਗਾ, ਠੀਕ ਹੈ। ਚੰਗੀ ਖੁਰਾਕ ਹੋਏਗੀ, ਬੱਚਾ ਚੰਗੀ ਤਰ੍ਹਾਂ ਹੈਲਥ ਆਪਣੀ ਨੂੰ ਡਿਵੈਲਪ ਕਰੇਗਾ ਅਤੇ ਫਿਰ ਚੰਗੀ ਲਰਨਿੰਗ ਹੋਏਗੀ ਉਸਦੀ। ਬੱਚੇ ਨੂੰ ਖਾਣਾ ਹੀ ਨਹੀਂ ਪ੍ਰੋਪਰ ਮਿਲ ਰਿਹਾ, ਬੱਚਾ ਸਿੱਖ ਕਿੱਥੋਂ ਲਏਗਾ ਫਿਰ, ਹੈ ਨਾ? ਤਾਂ ਖੁਰਾਕ ਵੀ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਅੱਗੇ ਹੈਗਾ ਉਮਰ, ਏਜ। ਉਮਰ ਵੀ ਦੇਖੋ ਇੱਕ ਬਹੁਤ ਵੱਡਾ ਮਹੱਤਵਪੂਰਨ ਕਾਰਕ ਹੈ ਸਿੱਖਣ ਦੇ ਵਿੱਚ, ਹੈ ਨਾ। ਸ਼ਿਸ਼ੂ ਅਵਸਥਾ ਦੇ ਵਿੱਚ ਬੱਚਾ ਬਹੁਤ ਘੱਟ ਸਿੱਖਦਾ ਹੈ, ਹੌਲੀ ਹੌਲੀ ਬੱਚਾ ਜ਼ਿਆਦਾ ਸਿੱਖਦਾ ਹੈ, ਹੈ ਨਾ। ਬਾਈ ਤੇਈ ਸਾਲ ਦੇ ਵਿੱਚ ਤਾਂ ਉਹਦੀ ਪੀਕ ਲੈਵਲ ਹੁੰਦਾ ਹੈ ਸਿੱਖਣ ਦਾ। ਤਾਂ ਵੱਡੇ ਬੱਚਿਆਂ ਦੇ ਵਿੱਚ ਜਿਹੜੀ ਸਿੱਖਣ ਦੀ ਸਮਰੱਥਾ ਹੁੰਦੀ ਹੈ ਉਹ ਜ਼ਿਆਦਾ ਹੁੰਦੀ ਹੈ, ਠੀਕ ਹੈ। ਅਗਲਾ ਪੁਆਇੰਟ ਹੋ ਸਕਦਾ ਜੀ ਲਿੰਗ। ਸਿੱਖਣ ਵਿੱਚ ਲਿੰਗ ਭਿੰਨਤਾ ਵੀ ਪਾਈ ਜਾ ਸਕਦੀ ਹੈ। ਆਮ ਤੌਰ 'ਤੇ ਮੁੰਡੇ ਜਿਹੜੇ ਨੇ ਉਹ ਜ਼ਿਆਦਾਤਰ ਮੈਥ ਜਾਂ ਸਾਇੰਸ ਦੇ ਵਿੱਚ ਜਾਂ ਫਿਰ ਜਿਹੜੇ ਆ ਮਸ਼ੀਨੀ ਕੰਮ ਨੇ, ਮਕੈਨੀਕਲ, ਇਹਨਾਂ ਦੇ ਵਿੱਚ ਜ਼ਿਆਦਾ ਵਧੀਆ ਕੰਮ ਕਰਦੇ ਨੇ, ਜਦ ਕਿ ਕੁੜੀਆਂ ਸਕਿੱਲਸ ਦੇ ਵਿੱਚ, ਮਿਊਜ਼ਿਕ ਦੇ ਵਿੱਚ, ਡਰੋਇੰਗ, ਕਢਾਈ, ਸਿਖਲਾਈ, ਬੁਣਾਈ, ਇਹਨਾਂ ਦੇ ਵਿੱਚ ਵੱਧ ਕਰਦੇ ਨੇ। ਤਾਂ ਇਹ ਵਾਲਾ ਵੀ ਇੱਕ ਫੈਕਟਰ ਹੈਗਾ ਹੈ ਜੀ ਲਿੰਗ ਵਾਲਾ, ਜਿਹੜਾ ਕਿ ਆਪਣੀ ਲਰਨਿੰਗ ਨੂੰ ਪ੍ਰਭਾਵਿਤ ਕਰਦਾ ਹੈ, ਠੀਕ ਹੈ। ਤਾਂ ਇਹ ਕੁਛ ਜਿਹੜੇ ਆਪਣੇ ਕੋਲ ਸਰੀਰਕ ਫੈਕਟਰ ਨੇ ਜਿਹੜੇ ਪ੍ਰਭਾਵਿਤ ਕਰਦੇ ਨੇ ਆਪਣੀ ਲਰਨਿੰਗ ਨੂੰ, ਠੀਕ ਹੈ। ਚੰਗਾ ਸਰੀਰ ਹੋਊਗਾ, ਉਮਰ ਸਹੀ ਹੋਊਗੀ, ਨਸ਼ੀਲੇ ਪਦਾਰਥ ਨਹੀਂ ਹੋਣਗੇ, ਵਧੀਆ ਖਾਣਾ ਭੋਜਨ ਹੋਵੇਗਾ ਤਾਂ ਬੱਚਾ ਜਿਹੜਾ ਬਹੁਤ ਵਧੀਆ ਲਰਨਿੰਗ ਆਪਦੀ ਕਰੇਗਾ, ਉਹਨੂੰ ਕੋਈ ਵੀ ਚੀਜ਼ ਜਿਹੜੀ ਹੈ ਪ੍ਰਭਾਵਿਤ ਨਹੀਂ ਕਰੇਗੀ, ਠੀਕ ਹੈ। ਅਗਲਾ ਫੈਕਟਰ ਹੈਗਾ ਜੀ ਆਪਣੇ ਕੋਲ ਸਾਈਕੋਲੋਜੀਕਲ ਫੈਕਟਰ, ਯਾਨੀ ਕਿ ਮਨੋਵਿਗਿਆਨਿਕ ਕਾਰਕ। ਤਾਂ ਇਸ ਦੇ ਵਿੱਚ ਪਹਿਲਾ ਪੁਆਇੰਟ ਹੈਗਾ ਮੈਂਟਲ ਹੈਲਥ, ਯਾਨੀ ਕਿ ਮਾਨਸਿਕ ਸਵਸਥ, ਹੈ ਨਾ। ਹੁਣ ਦੇਖੋ, ਜਿਹੜਾ ਬੱਚਾ ਮਾਨਸਿਕ ਪੱਖੋਂ ਸਹੀ ਹੀ ਨਹੀਂ ਹੈਗਾ, ਉਸਦਾ ਮਾਨਸਿਕ ਪੱਖੋਂ ਦਾ ਜਿਹੜਾ ਲੈਵਲ ਆ ਉਹ ਸਹੀ ਨਹੀਂ ਹੈਗਾ, ਕੀ ਉਹ ਲਰਨਿੰਗ ਕਰ ਪਾਏਗਾ? ਨਹੀਂ ਕਰ ਪਾਏਗਾ, ਹੈ ਨਾ। ਤਾਂ ਮੈਂਟਲ ਹੈਲਥ ਜਿਹੜੀ ਹੈ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਹਿ ਲਓ ਮੋਟੀਵੇਸ਼ਨ। ਜੇਕਰ ਅੰਦਰ ਮੋਟੀਵੇਸ਼ਨ ਹੋਏਗੀ, ਪ੍ਰੇਰਣਾ ਹੋਏਗੀ, ਬੱਚਾ ਭੱਜ ਕੇ ਕੰਮ ਕਰੇਗਾ, ਬੱਚਾ ਭੱਜ ਕੇ ਸਿੱਖੇਗਾ, ਹੈ ਨਾ। ਉਹਨੂੰ ਮੁਕਾਬਲੇ ਦਾ, ਇਨਾਮ ਦਾ, ਉਤਸ਼ਾਹ ਦਾ, ਇਹ ਚੀਜ਼ਾਂ ਜਿਹੜੀਆਂ ਨੇ ਉਸਦੇ ਵਿੱਚ ਦੇਖਣ ਨੂੰ ਮਿਲਣਗੀਆਂ। ਹੋਰ ਹੋ ਸਕਦਾ ਇੰਟੈਲ ਇੰਟੈਲੈਕਚੁਅਲ ਅੰਡਰਸਟੈਂਡਿੰਗ, ਯਾਨੀ ਕਿ ਬੌਧਿਕ ਸੂਝ-ਬੂਝ। ਜੇਕਰ ਬੱਚੇ ਦਾ ਮੰਨ ਲਓ ਕਹਿ ਲਓ ਵੀ ਦਿਮਾਗੀ ਪੱਧਰ ਬਹੁਤ ਵਧੀਆ ਹੈ, ਉਹਦੀ ਸੂਝ-ਬੂਝ ਵਧੀਆ ਹੈ, ਹੈ ਨਾ, ਤਾਂ ਉਹ ਜਿਹੜਾ ਹੈ ਜ਼ਿਆਦਾ ਤਰੀਕੇ ਨਾਲ ਲਰਨਿੰਗ ਕਰ ਸਕਦਾ ਹੈ। ਅੱਗੇ ਹੈਗਾ ਜੀ ਆਪਣੇ ਕੋਲ ਮੈਂਟਲ ਹੈਲਥ, ਇਹ ਆਪਾਂ ਕਵਰ ਕਰ ਚੁੱਕੇ ਹਾਂ।
ਠੀਕ ਹੈ। ਇੰਟਰਸਟ ਵੀ ਮੈਟਰ ਕਰਦਾ ਹੈ ਜੀ। ਦੇਖੋ, ਹੁਣ ਜਿਸ ਜਿਸ ਚੀਜ਼ ਦੇ ਵਿੱਚ ਆਪਣਾ ਇੰਟਰਸਟ ਹੈ, ਉਹ ਆਪਾਂ ਖੁਸ਼ੀ ਖੁਸ਼ੀ ਅਤੇ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ। ਜਿਹੜੀ ਚੀਜ਼ 'ਚ ਆਪਣਾ ਇੰਟਰਸਟ ਹੀ ਨਹੀਂ, ਉਹ ਆਪਾਂ ਕਰ ਹੀ ਨਹੀਂ ਸਕਦੇ ਹੈਗੇ। ਉਹ ਆਪਾਂ ਧੱਕੇ ਨਾਲ ਥੋੜ੍ਹੀ ਬਹੁਤ ਕਰ ਸਕਦੇ ਹਾਂ, ਲੇਕਿਨ ਉਹ ਆਪਣਾ ਸਹੀ ਨਹੀਂ ਹੋਏਗਾ, ਹੈ ਨਾ। ਤਾਂ ਇੰਟਰਸਟ ਜਾਂ ਰੁਚੀ ਵੀ ਜਿਹੜੀ ਆ ਬਹੁਤ ਵੱਡਾ ਰੋਲ ਅਦਾ ਕਰਦੀ ਹੈ ਸਿੱਖਣ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਹੈ ਪ੍ਰੀਪੇਅਰਨੈਸ ਆਫ ਐਕਸ਼ਨ, ਯਾਨੀ ਕਿ ਜਦੋਂ ਆਪਾਂ ਨੇ ਕੋਈ ਐਕਸ਼ਨ ਲੈਣਾ ਹੁੰਦਾ ਹੈ ਤਾਂ ਉਹ ਪਹਿਲਾਂ ਆਪਣੇ ਦਿਮਾਗ ਦੇ ਵਿੱਚ ਆਪਾਂ ਪ੍ਰੀਪਰੇਸ਼ਨ ਕਰਦੇ ਹਾਂ ਵੀ ਅੱਜ ਮੈਂ ਇਹ ਟੋਪਿਕ ਕਵਰ ਕਰਨਾ ਹੈ। ਐਂ ਬੱਚੇ ਕਰਦੇ ਨੇ, ਠੀਕ ਹੈ। ਤਾਂ ਇਹ ਵੀ ਇੱਕ ਸਾਈਕੋਲੋਜੀਕਲ ਫੈਕਟਰ ਹੋ ਸਕਦਾ ਹੈ। ਇਸ ਤੋਂ ਬਿਨਾਂ ਨੀਡਸ, ਦੇਖੋ, ਜਿਹੜੀਆਂ ਨੀਡਸ ਨੇ, ਚਾਹੇ ਉਹ ਫਿਜ਼ੀਕਲੀ ਹੋਣ, ਬਾਇਓਲੋਜੀਕਲ ਹੋਣ, ਕੋਈ ਵੀ ਹੋਵੇ, ਠੀਕ ਹੈ, ਮੈਂਟਲੀ ਹੋਵੇ ਜਾਂ ਫਿਰ ਸਰੀਰਕ ਪੱਖੋਂ ਹੋਵੇ, ਕੋਈ ਵੀ ਹੋਵੇ, ਜਦੋਂ ਤੱਕ ਉਹ ਨੀਡਸ ਕੰਪਲੀਟ ਨੇ ਤਾਂ ਹੀ ਤੁਸੀਂ ਜਿਹੜਾ ਲਰਨਿੰਗ ਕਰ ਪਾਓਗੇ। ਜੇਕਰ ਤੁਹਾਡੀਆਂ ਨੀਡਸ ਹੀ ਨਹੀਂ ਕੰਪਲੀਟ, ਤਾਂ ਤੁਸੀਂ ਜਿਹੜਾ ਲਰਨਿੰਗ ਨੂੰ ਪ੍ਰੋਪਰ ਸਹੀ ਜਿਹੜਾ ਨਹੀਂ ਕਰ ਸਕਦੇ, ਠੀਕ ਹੈ। ਅਟੈਂਸ਼ਨ ਅਤੇ ਐਫਰਟ, ਧਿਆਨ ਅਤੇ ਯਤਨ। ਕਿਸੇ ਵੀ ਲਰਨਿੰਗ ਨੂੰ ਕਰਨ ਦੇ ਲਈ ਪੂਰਾ ਧਿਆਨ ਦੀ ਦੀ ਲੋੜ ਹੈ। ਜੇਕਰ ਕੋਈ ਬੱਚਾ ਪੂਰਾ ਧਿਆਨ ਨਹੀਂ ਦਿੰਦਾ, ਆਪਣੇ ਆਪ ਨੂੰ ਫੋਕਸ ਨਹੀਂ ਕਰਦਾ, ਆਪਣੇ ਟੋਪਿਕ ਨੂੰ ਨਹੀਂ ਚੰਗੀ ਤਰ੍ਹਾਂ ਪੜ੍ਹਦਾ, ਤਾਂ ਉਹ ਸਿੱਖਣ ਦੇ ਵਿੱਚ ਜਿਹੜਾ ਹੈ ਉਹ ਕਾਮਯਾਬ ਨਹੀਂ ਹੋ ਸਕਦਾ। ਉਸਦੀ ਸਿੱਖਣ ਸਮਰੱਥਾ ਜਿਹੜੀ ਹੈ ਕਿਤੇ ਨਾ ਕਿਤੇ ਅਫੈਕਟ ਹੋਏਗੀ, ਠੀਕ ਹੈ। ਇਸ ਤੋਂ ਬਿਨਾਂ ਆਪਣੇ ਕੋਲ ਹੋ ਸਕਦਾ ਮੈਚਿਓਰਟੀ। ਦੇਖੋ, ਸਿੱਖਣ ਨੂੰ ਜਿਹੜੀ ਹੈ, ਸਿੱਖਣਾ ਜਿਹੜਾ ਪਰਿਪੱਕਤਾ 'ਤੇ ਵੀ ਨਿਰਭਰ ਕਰਦਾ ਹੈ। ਜੇਕਰ ਕੋਈ ਬੱਚਾ ਕੋਈ ਵਿਸ਼ੇਸ਼ ਕਿਰਿਆ ਸਿੱਖਣ ਦੇ ਲਈ ਪਰਿਪੱਕ ਹੈ, ਤਾਂ ਗਰੰਟੀ ਹੈ ਕਿ ਉਹ ਬਹੁਤ ਵਧੀਆ ਤਰੀਕੇ ਨਾਲ ਉਸ ਚੀਜ਼ ਨੂੰ ਜਿਹੜਾ ਹੈ ਉਹ ਸਿੱਖ ਲਏਗਾ, ਠੀਕ ਹੈ। ਉਸ ਤੋਂ ਬਾਅਦ ਕਪੈਸਿਟੀ ਹੋ ਸਕਦਾ ਵਿਅਕਤੀ ਵਿੱਚ ਜਿੰਨੀ ਜ਼ਿਆਦਾ ਸਿੱਖਣ ਦੀ ਸਮਰੱਥਾ ਹੋਏਗੀ, ਉਨਾ ਜ਼ਿਆਦਾ ਉਹ ਬੱਚਾ ਜਿਹੜਾ ਵੱਧ ਸਿੱਖੇਗਾ। ਮੋਟੀਵੇਸ਼ਨ ਹੋ ਗਿਆ, ਠੀਕ ਹੈ, ਪੁਰਸਕਾਰ, ਸਫਲਤਾ, ਇਹ ਚੀਜ਼ਾਂ ਜਿਹੜੀਆਂ ਨੇ ਉਸਨੂੰ ਪ੍ਰਭਾਵਿਤ ਕਰਦੀਆਂ ਨੇ। ਜ਼ਰੂਰਤਾਂ ਹੋ ਗਈ, ਯਾਦਾਸ਼ਤ ਹੋ ਗਈ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਾਈਕੋਲੋਜੀਕਲ ਫੈਕਟਰ ਦੇ ਵਿੱਚ ਆ ਗਿਆ। ਪਰਸਨੈਲਿਟੀ ਹੋ ਗਿਆ, ਕੰਸਨਟਰੇਸ਼ਨ ਹੋ ਗਿਆ, ਇਹ ਸਾਰੀਆਂ ਚੀਜ਼ਾਂ ਕਿਹਦੇ ਵਿੱਚ ਆ ਗਿਆ? ਸਾਈਕੋਲੋਜੀਕਲ ਫੈਕਟਰ ਦੇ ਵਿੱਚ ਆ ਗਿਆ, ਠੀਕ ਹੈ। ਲਾਸਟ ਆਪਣੇ ਕੋਲ ਬਚ ਗਿਆ ਜੀ ਇਨਵਾਇਰਮੈਂਟਲ ਫੈਕਟਰ। ਇਨਵਾਇਰਮੈਂਟਲ ਫੈਕਟਰ ਕਿਹੜਾ ਕਿਹੜਾ ਜਿਹੜਾ ਕਿ ਪ੍ਰਭਾਵਿਤ ਕਰਦਾ ਹੈ? ਦੇਖੋ, ਇਨਵਾਇਰਮੈਂਟਲ ਫੈਕਟਰ ਦੇ ਵਿੱਚ ਆਪਾਂ ਕਰਾਂਗੇ ਜਿਵੇਂ ਕਿ ਆਪਣੇ ਕੋਲ ਹੋ ਗਿਆ ਸਹੀ ਮਾਹੌਲ ਦਾ ਨਾ ਹੋਣਾ, ਹੈ ਨਾ। ਜੇਕਰ ਸਹੀ ਮਾਹੌਲ ਹੀ ਨਹੀਂ ਹੈਗਾ ਤਾਂ ਬੱਚਾ ਉਸਦੇ ਵਿੱਚ ਜਿਹੜਾ ਹੈ ਲਰਨਿੰਗ ਨਹੀਂ ਕਰ ਪਾਏਗਾ, ਠੀਕ ਹੈ। ਵਰਕਿੰਗ ਕੰਡੀਸ਼ਨਸ, ਯਾਨੀ ਕੰਮ ਕਰਨ ਦੀਆਂ ਸਥਿਤੀਆਂ ਜਿਹੜੀਆਂ ਨੇ ਸਹੀ ਹੋਣੀ ਚਾਹੀਦੀਆਂ ਨੇ। ਕਿਸੇ ਵੀ ਕੰਮ ਨੂੰ ਕਰਨ ਜਾਂ ਫਿਰ ਸਿੱਖਣ ਦੇ ਲਈ ਕੰਮ ਦੀਆਂ ਚੰਗੀਆਂ ਸਹੂਲਤਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਇਸ ਤੋਂ ਬਿਨਾਂ ਆਪਾਂ ਕਹਿ ਸਕਦੇ ਹਾਂ ਵਾਤਾਵਰਨ ਦੇ ਵਿੱਚ ਲੈਂਥ ਆਫ the task, ਯਾਨੀ ਜਿੰਨਾ ਕੰਮ ਜ਼ਿਆਦਾ ਹੋਏਗਾ ਉਨਾ ਜ਼ਿਆਦਾ ਬੱਚਾ ਬੋਰ ਮਹਿਸੂਸ ਕਰੇਗਾ, ਜਿੰਨਾ ਜ਼ਿਆਦਾ ਘੱਟ ਹੋਏਗਾ ਬੱਚਾ ਛੇਤੀ ਕਰ ਲਏਗਾ। ਤਾਂ ਜੇਕਰ ਚੀਜ਼ਾਂ ਨੂੰ ਹਿੱਸਿਆਂ ਦੇ ਵਿੱਚ ਵੰਡਿਆ ਜਾਵੇ ਤਾਂ ਬੱਚਾ ਜਿਹੜਾ ਬਹੁਤ ਵਧੀਆ ਸਿੱਖ ਲਏਗਾ। ਜੇਕਰ ਲੈਂਥੀ ਕੰਮ ਹੈ ਤਾਂ ਉਹ ਕਿਤੇ ਨਾ ਕਿਤੇ ਉਸਦੀ ਲਰਨਿੰਗ ਨੂੰ ਅਫੈਕਟ ਕਰੇਗਾ ਹੀ ਕਰੇਗਾ, ਠੀਕ ਹੈ। Physically condition, achievement, family background ਉਹਦਾ ਇਨਵਾਇਰਮੈਂਟ ਦੇ ਵਿੱਚ ਕਿਹੋ ਜਿਹਾ ਹੈ, ਸੁਸਾਇਟੀ ਦੇ ਵਿੱਚ ਕਿਹੋ ਜਿਹਾ ਹੈ, ਠੀਕ ਹੈ। ਸੋਸ਼ਲ ਐਕਸਪੈਕਟੇਸ਼ਨਸ ਕੀ ਨੇ, ਲਰਨਰ ਦਾ ਆਪਦਾ ਬਿਲੀਫ ਕੀ ਹੈ, ਇਹ ਸਾਰੀਆਂ ਚੀਜ਼ਾਂ ਇਨਵਾਇਰਮੈਂਟਲ ਫੈਕਟਰ ਦੇ ਵਿੱਚ ਆ ਜਾਂਦੀਆਂ ਨੇ। ਤਾਂ ਇਹ ਤਿੰਨ ਪ੍ਰਕਾਰ ਦੇ ਫੈਕਟਰ ਸੀਗੇ ਜਿਹੜੇ ਕਿ ਬੱਚੇ ਦੀ ਲਰਨਿੰਗ ਨੂੰ ਪ੍ਰਭਾਵਿਤ ਕਰਦੇ ਨੇ। ਬਹੁਤ ਛੋਟਾ ਜਿਹਾ ਟੋਪਿਕ ਸੀ ਲੇਕਿਨ ਇੰਪੋਰਟੈਂਟ ਸੀ, ਠੀਕ ਹੈ। ਹੁਣ ਆਪਾਂ ਇਸ ਦੇ ਵਿੱਚੋਂ ਪਹਿਲਾਂ ਆਏ ਹੋਏ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਦੇ ਹਾਂ ਜੀ ਇਹਦੇ ਰਿਲੇਟਡ।
ਇਸ ਦੇ ਵਿੱਚੋਂ ਕੁਐਸਚਨ ਆਇਆ ਹੋਇਆ ਕਿ ਆਪਣੇ ਬਣਾਏ ਸੰਰਚਨਾਤਮਕ ਵਿਚਾਰ ਯਾਦ ਕਰਨ ਵਿੱਚ ਕੇਂਦਰੀ ਵਿਚਾਰ ਹਨ। ਪੈਡਾਗੋਜੀ ਦੇ ਜ਼ਿਆਦਾਤਰ ਕੁਐਸਚਨ ਹੁੰਦੇ ਨੇ ਇਹ, ਠੀਕ ਹੈ, ਤੇ ਇਹਨਾਂ ਦੀ ਜਿਹੜੀ ਲੈਂਗੁਏਜ ਆ ਬਹੁਤ ਲੈਂਥੀ ਹੁੰਦੀ ਹੈ। ਫਸਟ ਆਪਸ਼ਨ ਹੈ, ਆਪਣਾ ਗਿਆਨ ਬਣਾਉਣ ਦੇ ਲਈ ਵਿਦਿਆਰਥੀ ਬੜੇ ਚੁਸਤ ਹੁੰਦੇ ਨੇ। ਸੈਕਿੰਡ ਹੈ, ਗਿਆਨ ਬਣਾਉਣ ਦੇ ਲਈ ਸਮਾਜਿਕ ਗੱਲਬਾਤ ਬੜੀ ਮਹੱਤਵਪੂਰਨ ਹੁੰਦੀ ਹੈ। ਥਰਡ ਹੈ, ਆਪਣੀ ਨਿਪੁੰਨਤਾ ਦਾ ਯੋਗਦਾਨ ਸਿੱਖਣ ਸਿਖਾਉਣ ਦੇ ਲਈ ਬੜਾ ਮਹੱਤਵਪੂਰਨ ਹੈ। ਲਾਸਟ ਹੈ, ਇੱਕ ਐਪਿਸਟਮੋਲੋਜੀਕਲ ਇਸ ਦੇ ਪ੍ਰਭਾਵ ਨੂੰ ਮੰਨਦਾ ਹੈ ਤੇ ਉਸ ਦੀ ਪਹੁੰਚ ਸਿੱਖਣ ਵੱਲ। ਤਾਂ ਇਸ ਦਾ ਰਾਈਟ ਆਪਸ਼ਨ ਹੋਏਗਾ ਜੀ ਫਸਟ ਤੇ ਸੈਕਿੰਡ, ਕਿਉਂਕਿ ਫਸਟ ਦੇ ਵਿੱਚ ਉਹਨਾਂ ਨੇ ਕਿਹਾ ਵੀ ਬੱਚੇ ਚੁਸਤ ਹੁੰਦੇ ਨੇ, ਬਿਲਕੁਲ ਹੁੰਦੇ ਨੇ। ਸੈਕਿੰਡ ਹੈ ਕਿ ਸਮਾਜਿਕ ਗੱਲਬਾਤ, ਦੇਖੋ ਜਦੋਂ ਤੱਕ ਉਹ ਸਮਾਜ ਦੇ ਵਿੱਚ ਵਿਚਰ ਹੀ ਨਹੀਂ ਰਿਹਾ ਪ੍ਰੋਪਰ, ਤਾਂ ਫਿਰ ਉਹ ਜਿਹੜਾ ਲਰਨਿੰਗ ਨਹੀਂ ਕਰ ਪਾਏਗਾ, ਠੀਕ ਹੈ। ਤਾਂ ਪਹਿਲੇ ਦੋ ਆਪਸ਼ਨ ਇਸਦੇ ਰਾਈਟ ਆਨਸਰ ਨੇ। ਅਗਲਾ ਕੁਐਸਚਨ ਦੇਖਦੇ ਹਾਂ, I L F E the full form ਕੀ ਹੈ? I L F E, ਠੀਕ ਹੈ, ਚਾਰ ਆਪਸ਼ਨ ਦਿੱਤੀਆਂ ਹੋਈਆਂ ਨੇ, ਤਾਂ ਇਹਦਾ ਰਾਈਟ ਆਪਸ਼ਨ ਹੈ ਜੀ ਆਪਸ਼ਨ ਨੰਬਰ ਸੈਕਿੰਡ, ਜਿਸ ਦਾ ਨਾਮ ਹੈਗਾ ਇਨਕਲੂਸਿਵ ਲਰਨਿੰਗ ਫਰੈਂਡਲੀ ਇਨਵਾਇਰਮੈਂਟ। ਇਹ ਯਾਦ ਰੱਖਿਓ, ਐਗਜ਼ਾਮ ਦੇ ਵਿੱਚੋਂ ਆਏ ਹੋਏ ਕੁਐਸਚਨ ਨੇ ਜੀ, ਪੁੱਛੇ ਜਾਣਗੇ, ਠੀਕ ਹੈ। ਤਾਂ ਇਸ ਦਾ ਫੁੱਲ ਫਾਰਮ ਹੈ ਇਨਕਲੂਸਿਵ ਲਰਨਿੰਗ ਫਰੈਂਡਲੀ ਇਨਵਾਇਰਮੈਂਟ। ਅਗਲਾ ਕੁਐਸਚਨ ਹੈ, ਸਕੂਲ ਨੂੰ ਇੱਕ ਅਜਿਹੀ ਸਮਾਜਿਕ ਬਣਤਰ ਕਿਹਾ ਜਾ ਸਕਦਾ ਹੈ ਜੋ ਛੋਟੇ ਬੱਚਿਆਂ ਦੇ ਅਧਿਆਪਨ ਦੇ ਵਿੱਚ ਵਿਸ਼ੇਸ਼ ਮੰਤਵ ਪੱਖੋਂ ਸਮਾਜ ਦੀ ਸੇਵਾ ਕਰਦਾ ਹੈ, ਇਹ ਕਿਸ ਨੇ ਕਿਹਾ? ਤਾਂ ਇਹ ਡੈਫੀਨੇਸ਼ਨ ਹੈ, ਇਸ ਨੂੰ ਤੁਸੀਂ ਰੱਟਾ ਲਗਾ ਲਓ, ਕਿਉਂਕਿ ਡੈਫੀਨੇਸ਼ਨ ਦੇ ਵਿੱਚ ਤਾਂ ਤੁਹਾਨੂੰ ਸਿਰਫ ਯਾਦ ਕਰਨਾ ਹੁੰਦਾ, ਇਸ ਦੇ ਵਿੱਚ ਸਮਝਣ ਵਾਲਾ ਕੁਛ ਨਹੀਂ ਹੁੰਦਾ। ਕਿਹਨੇ ਕੀ ਕਿਹਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡੈਫੀਨੇਸ਼ਨ ਦੇ ਵਿੱਚ ਆ ਜਾਂਦੀਆਂ ਨੇ, ਠੀਕ ਹੈ। ਤਾਂ ਇਹ ਓਟਵੇ ਨੇ ਕਿਹਾ ਸੀ। ਅਗਲਾ ਕੁਐਸਚਨ ਹੈ, ਕਿਹੜੇ ਚਿੰਤਕ ਨੇ ਬੁਨਿਆਦੀ ਮਾਨਸਿਕ ਸਮਰੱਥਾਵਾਂ ਦਾ ਸੰਕਲਪ ਦਿੱਤਾ? ਯਾਨੀ ਕਿ who propose the concept of primary mental abilities? Primary mental abilities ਬਾਰੇ ਕਿਸ ਨੇ ਦੱਸਿਆ ਸੀ? ਤਾਂ ਉਹ ਦੱਸਿਆ ਸੀ ਜੀ ਥਰਸਟਨ ਨੇ। Option number one is the right answer ਹੈ, ਠੀਕ ਹੈ। ਕਿਹੜੇ ਅਨੁਛੇਦ ਵਿੱਚ ਇਹ ਵਿਵਸਥਾ ਹੈ ਕਿ ਸਾਰੇ ਅਲਪਸੰਖਿਅਕ, ਚਾਹੇ ਉਹ ਭਾਸ਼ਾ 'ਤੇ ਆਧਾਰਿਤ ਹਨ ਜਾਂ ਧਰਮ 'ਤੇ, ਉਹਨਾਂ ਨੂੰ ਆਪਣੀ ਪਸੰਦ ਦੀ ਕੋਈ ਵੀ ਸੰਸਥਾ ਸਥਾਪਿਤ ਅਤੇ ਸ਼ਾਸਿਤ ਕਰਨ ਦਾ ਅਧਿਕਾਰ ਹੈ? ਤਾਂ ਇਹ ਹੈਗਾ ਜੀ ਆਰਟੀਕਲ ਇਕੱਤੀ ਦੇ ਵਿੱਚ, ਠੀਕ ਹੈ, ਜਿਸ ਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਹੈ ਕਿ ਜਿੰਨੇ ਵੀ ਬੱਚੇ ਨੇ, ਠੀਕ ਹੈ, ਅਲਪਸੰਖਿਅਕ ਵਾਲੇ, ਚਾਹੇ ਉਹ ਭਾਸ਼ਾ 'ਤੇ ਆਧਾਰਿਤ ਨੇ, ਧਰਮ 'ਤੇ, ਉਹਨਾਂ ਨੂੰ ਆਪਣੀ ਪਸੰਦ ਦੀ ਕੋਈ ਵੀ ਸੰਸਥਾ ਜਿਹੜੀ ਹੈ ਸਥਾਪਿਤ ਕਰਨ ਦਾ, ਸ਼ਾਸਿਤ ਕਰਨ ਦਾ ਕੋਈ ਵੀ ਮਨੁੱਖ ਹੈ, ਕੋਈ ਵੀ ਵਿਅਕਤੀ ਉਹਨੂੰ ਅਧਿਕਾਰ ਹੈ, ਠੀਕ ਹੈ। ਅਗਲਾ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਲਾਸਰੂਮ ਵਿੱਚ ਵਿਦਿਆਰਥੀਆਂ ਦੀ ਦਿਲਚਸਪੀ ਨੂੰ ਪ੍ਰਭਾਵਿਤ ਕਰਨ ਵਾਲੇ ਬਾਹਰੀ ਕਾਰਕ ਕਿਹੜੇ ਹਨ? ਯਾਨੀ ਕਿ ਬੱਚਿਆਂ ਦੇ ਇੰਟਰਸਟ ਨੂੰ, ਠੀਕ ਹੈ। ਫਸਟ ਹੈਗਾ ਭਾਵ ਅਤੇ ਉਦਾਗਰ, ਯਾਨੀ ਇਮੋਸ਼ਨ ਐਂਡ ਸੈਂਟੀਮੈਂਟ। ਸੈਕਿੰਡ ਹੈਗਾ ਕਲਚਰਲ ਐਂਡ ਟ੍ਰੇਨਿੰਗ। ਥਰਡ ਹੈਗਾ ਐਟੀਟਿਊਡਸ ਆਫ ਸਟੂਡੈਂਟਸ ਤੇ ਲਾਸਟ ਹੈ ਗੋਲਸ ਐਂਡ ਮੋਟਿਵਸ। ਤਾਂ ਇਹਦਾ ਰਾਈਟ ਆਨਸਰ ਹੈ ਜੀ ਕਲਚਰ ਐਂਡ ਟ੍ਰੇਨਿੰਗ, ਠੀਕ ਹੈ। ਜੇਕਰ ਵਧੀਆ ਟ੍ਰੇਨਿੰਗ ਹੋਏਗੀ ਤਾਂ ਬੱਚੇ ਜਿਹੜੇ ਨੇ ਬਹੁਤ ਜ਼ਿਆਦਾ ਇੰਟਰਸਟ ਲੈਣਗੇ ਸਿੱਖਣ ਦੇ ਵਿੱਚ। ਤਾਂ ਇਹ ਬਹੁਤ ਛੋਟਾ ਜਿਹਾ ਟੋਪਿਕ ਸੀ, ਆਪਾਂ ਨੇ ਸਾਰਾ ਕਵਰ ਕਰ ਲਿਆ। ਹੁਣ ਆਪਾਂ ਕਰਾਂਗੇ ਜੀ R P W D act ਬਾਰੇ। ਆਰ ਪੀ ਡਬਲਿਊ ਡੀ ਜਿਹੜਾ ਐਕਟ ਹੈ ਉਹ ਕਿਉਂ ਹੈ, ਕੀ ਹੈ, ਠੀਕ ਹੈ, ਉਹਦੇ ਬਾਰੇ ਪੜ੍ਹਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਫੁੱਲ ਫਾਰਮ ਦੇਖਦੇ ਹਾਂ ਆਰ ਪੀ ਡਬਲਿਊ ਡੀ। ਤਾਂ ਆਰ ਪੀ ਡਬਲਿਊ ਡੀ ਦੀ ਫੁੱਲ ਫਾਰਮ ਹੈਗੀ ਆ Rights of Persons with Disability, ਯਾਨੀ ਉਹਨਾਂ ਦੇ ਲਈ ਇਹ ਐਕਟ ਹੈ ਜਿਨ੍ਹਾਂ ਦੀ ਕੋਈ ਨਾ ਕੋਈ ਡਿਸੇਬਿਲਿਟੀ ਹੈ ਜਿਹਨਾਂ ਕੋਲ, ਠੀਕ ਹੈ। ਇਹ ਐਕਟ ਦੋ ਹਜ਼ਾਰ ਸੋਲਾਂ ਦੇ ਵਿੱਚ ਆਇਆ ਸੀ।
ਇਸ ਐਕਟ ਨੂੰ ਜਿਹੜਾ ਹੈ ਇਹ ਕਿਸ ਦੇ ਅੰਡਰ ਆਇਆ ਸੀ? ਤਾਂ ਇਹ Ministry of Social Justice and Environment Empowerment ਦੇ ਵਿੱਚ, ਠੀਕ ਹੈ। ਇਹ ਐਕਟ ਜਿਹੜਾ ਹੈ ਉੱਨੀ ਸੌ ਪਚਾਨਵੇਂ ਦੇ ਵਿੱਚ, ਜਿਹੜਾ ਇਸ ਤੋਂ ਪਹਿਲਾਂ ਇੱਕ ਐਕਟ ਆਇਆ ਸੀ ਪੀ ਡਬਲਿਊ ਡੀ ਐਕਟ, ਉਸ ਦੀ ਥਾਂ ਇਹਨੂੰ ਰਿਪਲੇਸ ਕੀਤਾ ਗਿਆ ਹੈ, ਠੀਕ ਹੈ। ਬਸ ਪੀ ਡਬਲਿਊ ਡੀ ਨੂੰ ਆਰ ਪੀ ਡਬਲਿਊ ਡੀ ਦਾ ਐਕਟ ਦੇਤਾ, ਠੀਕ ਹੈ। ਇਹ ਉੱਨੀ ਸੌ ਪਚਾਨਵੇਂ ਦੇ ਵਿੱਚ ਆਇਆ ਸੀ ਪੀ ਡਬਲਿਊ ਡੀ ਅਤੇ ਆਰ ਪੀ ਡਬਲਿਊ ਡੀ ਆਇਆ ਦੋ ਹਜ਼ਾਰ ਸੋਲਾਂ ਦੇ ਵਿੱਚ, ਠੀਕ ਹੈ। ਇਹ ਜਿਹੜਾ ਆਪਣੇ ਕੋਲ ਲਾਗੂ ਹੋਇਆ ਸੀ ਇਹ ਐਕਟ, ਤਾਂ ਇਹ ਹੋਇਆ ਸੀ ਜੀ ਪੰਦਰਾਂ ਜੂਨ ਦੋ ਹਜ਼ਾਰ ਸਤਾਰਾਂ ਨੂੰ। ਆਇਆ ਤਾਂ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਹੈ, ਲੇਕਿਨ ਇਹ ਜਿਹੜਾ ਲਾਗੂ ਹੋਇਆ, ਇੰਪਲੀਮੈਂਟ ਹੋਇਆ, ਤਾਂ ਇਹ ਹੋਇਆ ਜੀ ਪੰਦਰਾਂ ਜੂਨ ਦੋ ਹਜ਼ਾਰ ਸਤਾਰਾਂ ਦੇ ਵਿੱਚ, ਠੀਕ ਹੈ। ਇਹ ਲਗਭਗ ਸੱਤਰ ਤੋਂ ਸੌ ਮਿਲੀਅਨ ਲੋਕਾਂ ਦੇ ਲਈ ਬਹੁਤ ਜ਼ਿਆਦਾ ਹੈਲਪਫੁਲ ਰਿਹਾ ਇਹ ਐਕਟ। ਜਿਹੜਾ ਪੁਰਾਣਾ ਐਕਟ ਸੀ ਪੀ ਡਬਲਿਊ ਡੀ, ਉਸ ਦੇ ਵਿੱਚ ਆਪਣੇ ਕੋਲ ਜਿਹੜੀਆਂ ਉਹ ਹੈਗੀਆਂ ਸੀਗੀਆਂ ਡਿਸੈਬਿਲਿਟੀ ਸੀ, ਉਹ ਸਿਰਫ ਸੱਤ ਸੀਗੀਆਂ, ਠੀਕ ਹੈ। ਅਤੇ ਜਦੋਂ ਇਹ R P W D act ਆਇਆ ਤਾਂ ਇਹ ਟੋਟਲ ਕਿੰਨੀਆਂ ਹੋ ਗਈਆਂ? ਇੱਕੀ ਹੋ ਗਈਆਂ, ਯਾਨੀ ਇਸ ਦੇ ਵਿੱਚ ਚੌਦਾਂ ਹੋਰ ਡਿਸੈਬਿਲਿਟੀਜ਼ ਐਡ ਕਰ ਦਿੱਤੀਆਂ ਗਈਆਂ ਸੀ, ਠੀਕ ਹੈ। ਕਿਹੜੀਆਂ ਕਿਹੜੀਆਂ ਡਿਸੈਬਿਲਿਟੀਜ਼ ਨੇ, ਤਾਂ ਉਹ ਜਦੋਂ ਮੈਂ ਤੁਹਾਨੂੰ ਚੈਪਟਰ ਕਰਾਇਆ ਸੀ ਲਰਨਿੰਗ ਡਿਸੈਬਿਲਿਟੀਜ਼, ਉਸ ਦੇ ਵਿੱਚ ਮੈਂ ਤੁਹਾਨੂੰ ਪੂਰਾ ਜਿਹੜਾ ਦੱਸਿਆ ਸੀ ਕਿਹੜੀਆਂ ਕਿਹੜੀਆਂ ਡਿਸੈਬਿਲਿਟੀ ਹੁੰਦੀਆਂ ਨੇ। ਟੋਟਲ ਟਵੰਟੀ ਵਨ ਡਿਸੈਬਿਲਿਟੀ ਦੇ ਜਿਹੜੇ ਨਾਮ ਨੇ, ਉਹ ਵੀ ਤੁਹਾਨੂੰ ਉਸ ਵੀਡੀਓ ਦੇ ਵਿੱਚ ਮਿਲ ਜਾਣਗੇ, ਠੀਕ ਹੈ। ਤਾਂ ਪਹਿਲਾਂ ਇਸ ਦੇ ਵਿੱਚ ਸੱਤ ਸੀਗੀਆਂ, ਫਿਰ ਚੌਦਾਂ ਹੋਰ ਐਡ ਕਰਕੇ ਇਸ ਦੇ ਵਿੱਚ ਇੱਕੀ ਡਿਸੈਬਿਲਿਟੀਜ਼ ਹੋ ਗਈਆਂ, ਠੀਕ ਹੈ। ਇਹ ਜਿਹੜਾ ਐਕਟ ਹੈ, ਇਹ right to equality and opportunity, ਯਾਨੀ ਉਹਨਾਂ ਵਿਅਕਤੀਆਂ ਨੂੰ ਓਪਰਚੁਨਿਟੀ ਦਿੰਦਾ ਹੈ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਡਿਸੈਬਿਲਿਟੀ ਹੈ, ਠੀਕ ਹੈ। ਉਹਨਾਂ ਦੀ ਪ੍ਰੋਪਰ ਜਿਹੜੀ ਹੈ ਸਰੀਰਕ ਪੱਖੋਂ, ਮਾਨਸਿਕ ਪੱਖੋਂ ਜਿਹੜੇ ਉਹ ਠੀਕ ਨਹੀਂ ਹੈਗੇ, ਠੀਕ ਹੈ। ਅਤੇ ਛੇ ਤੋਂ ਅਠਾਰਾਂ ਸਾਲ ਦੇ ਜਿਹੜੇ ਬੱਚੇ ਨੇ, ਡਿਸੇਬਲਡ ਬੱਚੇ ਨੇ, ਉਹਨਾਂ ਦੇ ਲਈ ਫਰੀ ਐਜੂਕੇਸ਼ਨ ਹੈ, ਠੀਕ ਹੈ। ਅਤੇ ਇਸ ਐਕਟ ਦੇ ਅਧੀਨ ਲਗਭਗ ਤਿੰਨ ਤੋਂ ਚਾਰ ਪਰਸੈਂਟ ਦੀ ਜਿਹੜੀ ਰਿਜ਼ਰਵੇਸ਼ਨ ਵੀ ਹੁੰਦੀ ਹੈ ਇਸ ਅਲੱਗ ਕੋਟੇ ਦੀ, ਠੀਕ ਹੈ। ਯਾਨੀ ਕਿ ਉਹਨਾਂ ਦੀ ਜਿਨ੍ਹਾਂ ਦੀ ਚਾਲੀ ਪਰਸੈਂਟ ਡਿਸੇਬਲਡ ਹੈਗੇ ਨੇ, ਉਹ ਫੋਰਟੀ ਪਰਸੈਂਟ ਘੱਟੋ ਘੱਟ ਹੋਣ ਤਾਂ ਹੀ ਉਹਨਾਂ ਨੂੰ ਇਸ ਕੋਟੇ ਦਾ ਜਿਹੜਾ ਫਾਇਦਾ ਮਿਲੇਗਾ, ਜਾਂ ਕਹਿ ਲਓ ਉਹਨਾਂ ਨੂੰ ਇਸ ਕੋਟੇ ਦੇ ਵਿੱਚ ਵਿਚਾਰਿਆ ਜਾਏਗਾ, ਠੀਕ ਹੈ। ਤਾਂ ਇਹ ਕੁਛ ਬੇਸਿਕ ਗੱਲਾਂ ਸੀ R P W D act ਦੀਆਂ, ਜਿਹੜਾ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਆਇਆ ਸੀ। ਇਸ ਤੋਂ ਬਿਨਾਂ ਅਗਲਾ ਐਕਟ ਹੈਗਾ ਜੀ ਰਾਈਟ ਟੂ ਐਜੂਕੇਸ਼ਨ ਐਕਟ ਦੋ ਹਜ਼ਾਰ ਨੌ, ਠੀਕ ਹੈ, ਜਿਹਨੂੰ ਆਰ ਟੀ ਐਕਟ ਵੀ ਕਹਿ ਦਿੰਦੇ ਆਪਾਂ। ਇਹ ਜਿਹੜਾ ਐਕਟ ਹੈ, ਇਹ ਦੋ ਹਜ਼ਾਰ ਨੌ ਦੇ ਵਿੱਚ ਪਾਸ ਹੋਇਆ ਸੀ, ਲੇਕਿਨ ਇਹ ਲਾਗੂ ਹੋਇਆ ਸੀ ਇੱਕ ਅਪ੍ਰੈਲ ਦੋ ਹਜ਼ਾਰ ਦਸ ਦੇ ਵਿੱਚ। ਇੱਕ ਅਪ੍ਰੈਲ ਦੋ ਹਜ਼ਾਰ ਦਸ ਦੇ ਵਿੱਚ ਇਹ ਜਿਹੜਾ ਆਹ ਐਕਟ ਹੈ, ਇਹ ਲਾਗੂ ਹੋਇਆ ਸੀ ਅਤੇ ਪਾਸ ਹੋਇਆ ਸੀ ਦੋ ਹਜ਼ਾਰ ਨੌ ਦੇ ਵਿੱਚ, ਠੀਕ ਹੈ। ਅਤੇ ਇਸ ਦੇ ਵਿੱਚ ਜਿਹੜੀ ਛੇ ਤੋਂ ਚੌਦਾਂ ਸਾਲ ਦੇ ਬੱਚੇ ਨੇ, ਉਹਨਾਂ ਦਾ ਇਹ ਬੁਨਿਆਦੀ ਸਿਧਾਂਤ ਹੈ ਇਸ ਐਕਟ ਦੇ ਅਧੀਨ, ਫੰਡਾਮੈਂਟਲ ਰਾਈਟ ਹੈ ਕਿ ਉਹਨਾਂ ਨੂੰ ਜਿਹੜੀ ਐਜੂਕੇਸ਼ਨ ਮਿਲੇ ਅਤੇ ਫਰੀ ਹੋਵੇ। ਫਰੀ ਅਤੇ ਕੰਪਲਸਰੀ ਐਜੂਕੇਸ਼ਨ ਦਾ ਮੇਨ ਮੋਟਿਵ ਇਸ ਦੇ ਵਿੱਚ ਰਿਹਾ ਸੀ, ਠੀਕ ਹੈ। ਇੰਨੀ ਗੱਲ ਸਮਝ ਆ ਗਈ। ਅਤੇ ਇਸ ਐਕਟ ਦੇ ਅਧੀਨ ਦੱਸਿਆ ਵੀ ਜਿਹੜਾ ਪ੍ਰਾਇਮਰੀ ਸਕੂਲ ਹੈ, ਉਹ ਲਗਭਗ ਇੱਕ ਕਿਲੋਮੀਟਰ ਦੇ ਅੰਦਰ ਅੰਦਰ ਜਿਹੜਾ ਹੋਣਾ ਚਾਹੀਦਾ ਹੈ, ਇੱਕ ਕਿਲੋਮੀਟਰ ਦੇ ਅੰਦਰ ਅੰਦਰ ਪ੍ਰਾਇਮਰੀ ਸਕੂਲ। ਤਾਂ ਹੀ ਤਾਂ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਨੇ, ਉਹ ਸਾਰੇ ਪਿੰਡਾਂ ਦੇ ਵਿੱਚ ਹੁੰਦੇ ਨੇ, ਲੇਕਿਨ ਜਿਹੜੇ ਸੀਨੀਅਰ ਸੈਕੰਡਰੀ ਨੇ, ਉਹ ਕਈ ਪਿੰਡਾਂ ਦੇ ਵਿੱਚ ਨਹੀਂ ਵੀ ਹੁੰਦੇ, ਕਈਆਂ ਦੇ ਵਿੱਚ ਹੁੰਦੇ ਨੇ, ਠੀਕ ਹੈ। ਅਤੇ ਜਿਹੜਾ ਐਲੀਮੈਂਟਰੀ ਸਕੂਲ ਹੈ, ਉਹ ਲਗਭਗ ਤਿੰਨ ਕਿਲੋਮੀਟਰ ਦੇ ਅੰਦਰ ਹੋਣਾ ਚਾਹੀਦਾ। ਪ੍ਰਾਇਮਰੀ ਦਾ ਮਤਲਬ ਜਿਹੜੇ ਪ੍ਰੀ ਪ੍ਰਾਇਮਰੀ ਵਾਲੇ ਦੀ ਗੱਲ ਕਰ ਰਿਹਾ, ਆਂਗਣਵਾੜੀ ਟਾਈਪ, ਠੀਕ ਹੈ, ਤਾਂ ਉਹ ਇੱਕ ਕਿਲੋਮੀਟਰ ਦੇ ਅੰਦਰ ਹੋਣੇ ਚਾਹੀਦੇ ਨੇ। ਜਿਹੜੇ ਐਲੀਮੈਂਟਰੀ ਸਕੂਲ ਨੇ, ਤਿੰਨ ਕਿਲੋਮੀਟਰ ਦੇ ਏਰੀਏ ਦੇ ਅੰਦਰ ਅੰਦਰ ਹੋਣੇ ਹੀ ਚਾਹੀਦੇ ਨੇ। ਕਲੀਅਰ ਹੈ? ਇਸ ਤੋਂ ਬਿਨਾਂ ਆਪਾਂ ਨੂੰ ਇਸ ਦੇ ਵਿੱਚ ਕਿਹਾ ਹੋਇਆ ਹੈ ਕਿ ਜਿਹੜਾ ਇਹ ਐਕਟ ਹੈ, ਠੀਕ ਹੈ, ਇਹ ਬੱਚਿਆਂ ਦੀ ਸਿੱਖਿਆ 'ਤੇ ਮੇਨ ਫੋਕਸ ਕਰਦਾ ਹੈ, ਠੀਕ ਹੈ। ਅਤੇ ਇਹਨਾਂ ਨੇ ਟੀਚਰ ਦੀ ਰੇਸ਼ ਰੇਸ਼ੋ ਵੀ ਫਿਕਸ ਕੀਤੀ ਹੋਈ ਹੈ, ਯਾਨੀ ਪ੍ਰਾਇਮਰੀ ਲੈਵਲ 'ਤੇ ਦੇਖਿਆ ਜਾਵੇ ਤਾਂ ਜੇਕਰ ਜਿੱਥੇ ਤੀਹ ਬੱਚੇ ਨੇ, ਉੱਥੇ ਇੱਕ ਟੀਚਰ ਹੋਏਗਾ। ਜੇਕਰ ਛੇਵੀਂ ਤੋਂ ਅੱਠਵੀਂ ਤੱਕ ਦੇਖਿਆ ਜਾਵੇ ਤਾਂ ਜਿੱਥੇ ਪੈਂਤੀ ਬੱਚੇ ਨੇ, ਉੱਥੇ ਇੱਕ ਟੀਚਰ ਹੋਏਗਾ। ਕਲੀਅਰ ਹੈ? ਯਾਨੀ ਕਿ ਮੰਨ ਲਓ ਕੋਈ ਪ੍ਰਾਇਮਰੀ ਸਕੂਲ ਹੈ, ਉਸਦੇ ਵਿੱਚ ਸੱਠ ਬੱਚੇ ਨੇ ਤਾਂ ਉੱਥੇ ਦੋ ਟੀਚਰ ਹੋਣਗੇ, ਕਿਉਂਕਿ ਤੀਹ ਬੱਚਿਆਂ 'ਤੇ ਇੱਕ ਟੀਚਰ ਹੈ। ਐਵੇਂ ਛੇਵੀਂ ਤੋਂ ਅੱਠਵੀਂ ਦੇ ਵਿੱਚ ਪੈਂਤੀ ਬੱਚਿਆਂ 'ਤੇ ਜਿਹੜਾ ਇੱਕ ਟੀਚਰ ਬਣਾਇਆ ਗਿਆ ਹੈ, ਠੀਕ ਹੈ ਜੀ। ਇਹ ਫਿਕਸ ਕੀਤੀ ਗਈ ਹੈ ਰੇਸ਼ੋ ਇਸ ਐਕਟ ਦੇ ਅਧੀਨ। ਕਲੀਅਰ ਹੈ? ਠੀਕ ਹੈ। ਤਾਂ ਇਸ ਐਕਟ ਦੇ ਅਧੀਨ ਮੇਨ ਫੋਕਸ ਜਿਹੜਾ ਹੈਗਾ ਸੀਗਾ, ਉਹ ਇਹ ਸੀ ਕਿ ਜਿਹੜੇ ਛੇ ਤੋਂ ਚੌਦਾਂ ਸਾਲ ਦੇ ਬੱਚੇ ਨੇ, ਉਹਨਾਂ ਨੂੰ ਲਾਜ਼ਮੀ ਤੌਰ 'ਤੇ ਫਰੀ ਸਿੱਖਿਆ ਜਿਹੜੀ ਆ ਉਹ ਦਿੱਤੀ ਜਾਵੇ, ਉਹਨਾਂ ਦਾ ਅਧਿਕਾਰ ਹੈ ਇਹ। ਤਾਂ ਹੀ ਇਸ ਐਕਟ ਦਾ ਨਾਮ ਜਿਹੜਾ ਰਾਈਟ ਟੂ ਐਜੂਕੇਸ਼ਨ ਹੈ, ਠੀਕ ਹੈ, ਕਿ ਹਰ ਛੇ ਤੋਂ ਚੌਦਾਂ ਸਾਲ ਦੇ ਬੱਚੇ ਨੂੰ ਜਿਹੜੀ ਹੈ ਫਰੀ ਅਤੇ ਜਿਹੜੀ ਸਿੱਖਿਆ ਉਹ ਲਾਜ਼ਮੀ ਕਰ ਦਿੱਤੀ ਗਈ ਹੈ, ਠੀਕ ਹੈ। ਤਾਂ ਇਹ ਕੁਛ ਬੇਸਿਕ ਚੀਜ਼ਾਂ ਸੀਗੀਆਂ, ਠੀਕ ਹੈ, ਇਸ ਐਕਟ ਬਾਰੇ। ਤਾਂ ਇੱਥੇ ਹੀ ਆਪਣਾ ਸਾਰਾ ਚੈਪਟਰ ਕਵਰ ਹੋ ਗਿਆ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਤੋਂ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਠੀਕ ਹੈ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟਾਈਮ ਮਿਲਦੇ ਰਹਿਣ। telegram group ਨਾਲ ਜ਼ਰੂਰ ਜੁੜੋ, ਉੱਥੇ ਆਪਾਂ pstet ਦੇ ਰਿਲੇਟਡ ਹਰੇਕ ਪ੍ਰਕਾਰ ਦੀ ਜਿਹੜੀ ਜਾਣਕਾਰੀ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਜਲਦੀ ਹਾਜ਼ਰ ਹੋਵਾਂਗੇ ਆਪਾਂ ਨੈਕਸਟ ਵੀਡੀਓ ਲੈ ਕੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.